ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਪੰਦਰਾਂ ਨਵੰਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਹੁਣ ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਕਿ ਤੁਹਾਨੂੰ ਦਸ ਤੋਂ ਪੰਦਰਾਂ ਦਿਨ ਦੀ ਐਡਵਾਂਸ ਜਾਣਕਾਰੀ ਮੌਸਮ ਦੀ ਦਿੱਤੀ ਜਾਵੇ, ਕਿਉਂਕਿ ਹੁਣ ਮੌਸਮ ਦੇ ਵਿੱਚ ਬਰਸਾਤਾਂ ਵਾਲਾ ਕੋਈ ਵੱਡਾ ਉਲਟ ਫੇਰ ਹੁੰਦਾ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਅਕਸਰ ਦੇਖਦੇ ਕਿ ਗਰਮੀਆਂ ਤੋਂ ਬਾਅਦ ਜਦੋਂ ਬਰਸਾਤ ਦਾ ਮੌਸਮ ਸ਼ੁਰੂ ਹੁੰਦਾ ਤਾਂ ਜਿਹੜਾ ਮੌਸਮ ਹੈ ਉਹ ਕੁਝ ਘੰਟਿਆਂ ਵਿੱਚ ਹੀ ਬਦਲ ਜਾਂਦਾ ਹੈ। ਇਸ ਕਰਕੇ ਲੰਬੀ ਪ੍ਰੈਡਿਕਸ਼ਨ ਕਰਨਾ ਉਸ ਸਮੇਂ ਮੁਸ਼ਕਲ ਹੋ ਜਾਂਦਾ ਹੈ। ਖਾਸ ਤੌਰ 'ਤੇ ਭਾਰਤ ਵਰਗੇ ਉੱਤਰ ਜੋ ਨਾਰਥ ਇੰਡੀਆ ਹੈ ਉਹਦੇ ਵਿੱਚ ਕੀ ਹਾਲਾਤ ਨੇ, ਉਹ ਕਾਫੀ ਜ਼ਿਆਦਾ ਮੌਸਮ ਬਦਲਦਾ ਰਹਿੰਦਾ। ਪਰ ਹੁਣ ਜਿਹੜਾ ਸਰਦੀਆਂ ਦੀ ਗੱਲ ਕਰ ਲਈਏ ਜਾਂ ਫਿਰ ਆਪਾਂ ਪ੍ਰੀ ਮੌਨਸੂਨ ਦੀ ਗੱਲ ਕਰ ਲਈਏ, ਉਹਦੇ ਵਿੱਚ ਆਪਾਂ ਤੁਹਾਨੂੰ ਮਹੀਨੇ ਮਹੀਨੇ ਦੀ ਜਾਣਕਾਰੀ ਵੀ ਸਾਂਝੀ ਕਰ ਸਕਦੇ ਹਾਂ। ਫਿਲਹਾਲ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦਾ ਮੌਸਮ ਸਾਫ਼ ਹੈ, ਪਰ ਲਗਾਤਾਰ ਪੱਛਮੀ ਹਵਾ ਚੱਲ ਰਹੀ ਹੈ। ਸਾਨੂੰ ਉਮੀਦ ਸੀ ਕਿ ਮੀਂਹ ਤੋਂ ਬਾਅਦ ਏਅਰ ਕੁਆਲਿਟੀ ਇੰਡੈਕਸ ਘਟੂਗਾ, ਯਾਨੀ ਕਿ ਮੌਸਮ ਸਾਫ਼ ਹੋ ਜਾਊਗਾ, ਪਰ ਜਿਵੇਂ ਹੀ ਬੀਤੀ ਕੱਲ੍ਹ ਅਸੀਂ ਏਅਰ ਕੁਆਲਿਟੀ ਇੰਡੈਕਸ ਚੈੱਕ ਕੀਤਾ ਤਾਂ ਬਹੁਤ ਹੀ ਮਾੜੇ ਹਾਲਾਤ ਦੇਖੇ ਗਏ। ਖਾਸ ਤੌਰ 'ਤੇ ਪਾਕਿਸਤਾਨ ਵੱਲੋਂ ਜਦੋਂ ਪੱਛਮੀ ਹਵਾ ਇਸ ਤਰੀਕੇ ਨਾਲ ਅੱਗੇ ਚੱਲੀ ਤਾਂ ਹੋਰ ਜ਼ਿਆਦਾ ਮਾੜੇ ਹਾਲਾਤ ਦੇਖਣ ਨੂੰ ਮਿਲੇ, ਕਿਉਂਕਿ ਹੁਣ ਦੇਖਣ ਵਿੱਚ ਆ ਰਿਹਾ ਕਿ ਕਈ ਲੋਕਾਂ ਨੂੰ ਉਮੀਦ ਸੀ ਕਿ ਸ਼ਾਇਦ ਅੱਗ ਨਹੀਂ ਲਗਾਵਾਂਗੇ ਜਾਂ ਕੁਝ ਇਸ ਤਰੀਕੇ ਨਾਲ ਖੇਤ ਵਾਹੀ ਹੋ ਜਾਣਗੇ, ਝੋਨੇ ਦੀ ਪਰਾਲੀ ਨਹੀਂ ਫੂਕੀ ਜਾਵੇਗੀ, ਪਰ ਜਦੋਂ ਪਰਸੋਂ ਚੌਥ ਦੀ ਮੀਂਹ ਦੀ ਉਮੀਦ ਖਬਰ ਆਈ ਹੈ ਤਾਂ ਅੱਗ ਦੇ ਜਿਹੜੇ ਚਾਂਸ ਨੇ ਉਹ ਜ਼ਿਆਦਾ ਵਧੇ ਨੇ, ਜ਼ਿਆਦਾ ਕੇਸ ਵਧੇ ਨੇ। ਲੋਕਾਂ ਨੇ ਬਹੁਤ ਧੜੱਲੇ ਨਾਲ ਆਪਣੇ ਝੋਨੇ ਦੀ ਪਰਾਲੀ ਨੂੰ ਅੱਗ ਲਗਾਈ ਹੈ। ਬਾਕੀ ਲਗਾਤਾਰ ਹੁਣ ਤੁਹਾਨੂੰ ਪਤਾ ਹੀ ਹੈ ਕਿ ਜਿਸ ਤਰੀਕੇ ਨਾਲ ਏਅਰ ਕੁਆਲਿਟੀ ਇੰਡੈਕਸ ਖਰਾਬ ਹੁੰਦਾ ਦਿਖਾਈ ਦੇ ਰਿਹਾ, ਤਾਂ ਕਿਤੇ ਨਾ ਕਿਤੇ ਜਿਹੜਾ ਨਾਰਥ ਇੰਡੀਆ ਹੈ ਉਹ ਗੈਸ ਚੈਂਬਰ ਦਾ ਰੂਪ ਲੈਂਦਾ ਦਿਖਾਈ ਦੇ ਰਿਹਾ। ਬਾਕੀ ਤੁਸੀਂ ਰਾਤ ਦੇ ਲਾਈਵ ਵਿੱਚ ਜ਼ਰੂਰ ਦੇਖਿਆ ਹੋਵੇਗਾ ਕਿ ਕੀ ਹਾਲਾਤ ਬਣੇ ਨੇ ਸਾਡੇ ਏਅਰ ਕੁਆਲਿਟੀ ਇੰਡੈਕਸ ਦੇ। ਹੁਣ ਅਸੀਂ ਗੱਲ ਕਰਾਂਗੇ ਮੌਸਮ ਦੇ ਹਾਲਾਤਾਂ ਦੀ। ਫਿਲਹਾਲ ਪੂਰੇ ਭਾਰਤ ਦੀ ਅਗਰ ਗੱਲ ਕਰੀਏ ਤਾਂ ਕਿਸੇ ਤਰੀਕੇ ਦੀ ਮੀਂਹ ਦੀ ਉਮੀਦ ਜਾਪਦੀ ਦਿਖਾਈ ਨਹੀਂ ਦੇ ਰਹੀ। ਪੱਛਮੀ ਸਿਸਟਮ ਵੀ ਕੋਈ ਤਕੜਾ ਆਉਂਦਾ ਦਿਖਾਈ ਨਹੀਂ ਦੇ ਰਿਹਾ। ਹੁਣ ਦਿਨ ਦੇ ਤਾਪਮਾਨ ਦੀ ਗੱਲ ਕਰੀ ਜਾਵੇ ਤਾਂ ਦਿਨ ਦਾ ਤਾਪਮਾਨ ਪੱਚੀ ਤੋਂ ਸਤਾਈ ਡਿਗਰੀ ਤੱਕ ਮੈਕਸੀਮਮ ਰਹੂਗਾ, ਖਾਸ ਤੌਰ 'ਤੇ ਦਸ ਤਰੀਕ ਤੱਕ, ਅਤੇ ਦਸ ਤਰੀਕ ਤੋਂ ਬਾਅਦ ਹੌਲੀ ਹੌਲੀ ਤਾਪਮਾਨ ਜਿਹੜਾ ਇਹ ਪੱਚੀ ਡਿਗਰੀ ਤੋਂ ਥੱਲੇ ਆਉਂਦਾ ਨਜ਼ਰ ਆਵੇਗਾ, ਯਾਨੀ ਕਿ ਆਉਂਦੇ ਦਸ ਦਿਨਾਂ ਦੇ ਅੰਦਰ ਅੰਦਰ ਜਿਹੜਾ ਤਾਪਮਾਨ ਹੈ ਉਹ ਪੱਚੀ ਡਿਗਰੀ ਤੋਂ ਥੱਲੇ ਆ ਜਾਵੇਗਾ। ਠੰਡ ਦੇ ਹਾਲਾਤ ਦਿਨ ਦੇ ਵੇਲੇ ਵੀ ਬਣਦੇ ਹੋਏ ਦਿਖਾਈ ਦੇਣਗੇ। ਰਾਤ ਦੇ ਟੈਂਪਰੇਚਰ ਦੀ ਗੱਲ ਕਰੀ ਜਾਵੇ ਤਾਂ ਰਾਤ ਦਾ ਟੈਂਪਰੇਚਰ ਜਿਹੜਾ ਇਸ ਸਮੇਂ ਚੱਲ ਰਿਹਾ ਜਿਹੜਾ ਉਹ ਪੰਦਰਾਂ ਤੋਂ ਸੋਲਾਂ ਡਿਗਰੀ ਤੱਕ ਚੱਲਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਆਉਂਦੇ ਦਿਨਾਂ ਤੱਕ ਘੱਟੋ ਘੱਟ ਬਾਰਾਂ ਤੇਰਾਂ ਡਿਗਰੀ ਤੱਕ ਆਉਂਦਾ ਜਾਂ ਗਿਆਰਾਂ ਡਿਗਰੀ ਤੱਕ ਪਹੁੰਚਦਾ ਹੋਇਆ ਦਿਖਾਈ ਦੇਵੇਗਾ। ਯਾਨੀ ਕਿ ਹੁਣ ਦਿਨ ਅਤੇ ਰਾਤ ਦੇ ਟੈਂਪਰੇਚਰ ਦੇ ਵਿੱਚ ਸਾਨੂੰ ਬਹੁਤ ਭਾਰੀ ਗਿਰਾਵਟ ਮੇਜਰ ਰੂਪ ਦੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਹੁਣ ਇੱਕ ਤਰੀਕੇ ਨਾਲ ਜੋ ਠੰਡ ਦੇ ਹਾਲਾਤ ਨੇ ਹੌਲੀ ਹੌਲੀ ਉਹ ਨਾਰਥ ਇੰਡੀਆ ਦੇ ਵਿੱਚ ਬਣਦੇ ਹੋਏ ਦਿਖਾਈ ਦੇਣਗੇ। ਬਾਕੀ ਇਸ ਤੋਂ ਇਲਾਵਾ ਮੀਂਹ ਦੀ ਗੱਲ ਕਰੀਏ, ਕੋਈ ਮੀਂਹ ਦੀ ਅਪਡੇਟ ਨਹੀਂ ਹੈ, ਕੋਈ ਮੀਂਹ ਦੇ ਚਾਂਸ ਬਣਦੇ ਹੋਏ ਦਿਖਾਈ ਨਹੀਂ ਦੇ ਰਹੇ। ਇਹ ਅਗਰ ਗੱਲ ਕਰੀਏ ਆਪਾਂ ਹਵਾਵਾਂ ਦੀ ਤਾਂ ਪੱਛਮੀ ਰੂਪ ਤੋਂ ਹਵਾਵਾਂ ਲਗਾਤਾਰ ਚੱਲਦੀਆਂ ਰਹਿਣਗੀਆਂ। ਪੱਛਮੀ ਹਵਾ ਦੀ ਸਪੀਡ ਦੀ ਗੱਲ ਕਰੀਏ, ਗਤੀ ਦੀ ਗੱਲ ਕਰੀਏ ਤਾਂ ਜਿਹੜੀ ਪੱਛਮੀ ਹਵਾ ਏ ਉਹ ਲਗਾਤਾਰ ਸਾਨੂੰ ਜਿਹੜੀ ਹੈ ਉਹ ਪੰਜ ਤੋਂ ਲੈ ਕੇ ਪੰਦਰਾਂ ਵੀਹ ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਨਾਲ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ, ਜਿਸ ਦੇ ਸਿੱਟੇ ਵਜੋਂ ਸਾਨੂੰ ਬਹੁਤ ਹੱਦ ਤੱਕ ਇਹ ਲੱਗ ਰਿਹਾ ਕਿ ਜਿਹੜੇ ਹਾਲਾਤ ਨੇ ਉਹ ਪੱਛਮੀ ਹਵਾ ਦੇ ਹੀ ਦਿਖਾਈ ਦੇਣਗੇ, ਮੌਸਮ ਕਲੀਅਰ ਰਹੇਗਾ। ਬੇਸ਼ੱਕ ਧੁੱਪ ਲਿਸ਼ਕੇਗੀ, ਪਰ ਧੁੱਪ ਦਾ ਕੋਈ ਬਹੁਤ ਵੱਡਾ ਸਾਨੂੰ ਚੁੱਭਦਾ ਹੋਇਆ ਅਸਰ ਦਿਖਾਈ ਨਹੀਂ ਦੇਵੇਗਾ। ਹੁਣ ਜਿਹੜੀ ਧੁੱਪ ਹੈ ਉਹ ਮੰਦਮ ਪੈਂਦੀ ਹੋਈ ਨਜ਼ਰ ਆਵੇਗੀ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ। ਉਮੀਦ ਕਰਦੇ ਆ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ। ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ, ਉਹ ਵੀ ਕਮੈਂਟ ਕਰ ਸਕਦੇ ਹੋ। ਅਗਰ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਕਿਸਾਨੀ ਗਰੁੱਪਾਂ ਵਿੱਚ, WhatsApp ਗਰੁੱਪਾਂ ਵਿੱਚ, ਕਿਉਂਕਿ ਕਿਸਾਨਾਂ ਨੂੰ ਹੁਣ ਕਣਕ ਦੀ ਬਿਜਾਈ ਦਾ ਸਮਾਂ ਚੱਲ ਰਿਹਾ। ਅਜਿਹੇ ਦੇ ਵਿੱਚ ਕੋਈ ਮੌਸਮ ਹੁਣ ਡਿਸਟਰਬ ਕਰਦਾ ਹੋਇਆ ਦਿਖਾਈ ਨਹੀਂ ਦੇਵੇਗਾ। ਇਹ ਸੀ ਜੀ ਅਪਡੇਟ, ਮਿਲਦੇ ਆ ਜਲਦ ਅਗਲੀ ਵੀਡੀਓ ਵਿੱਚ ਦੁਪਹਿਰ ਦੇ ਸਮੇਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।